ਆਖੇ ਦਾਤੀ ਨੂੰ ਲਵਾ ਦੇ ਘੁੰਗਰੂ, ਹਾੜੀ ਵੱਢੂੰਗੀ ਬਰੋਬਰ ਤੇਰੇ। ਹਾਂ ਵੀ ਫਿਰ ਭੈਣੋ, ਕਿੰਨੀਆਂ ਕੁ ਭੈਣਾਂ ਰਹਿ ਗਈਆਂ ਜਿਹੜੀਆਂ ਇਹ ਕਹਿੰਦੀਆਂ ਹੁੰਦੀਆਂ ਸੀ? ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਹੁਣ ਤਾਂ ਡਸਟ ਬੜੀ ਉੱਡਦੀ ਆ, ਕੰਡ ਲੜਦੀ ਆ। ਤੇ ਜੇ ਕਿਤੇ ਖੇਤ ਕੰਮ ਕਰਦੇ ਕਹਿ ਦੇਣ ਵੀ ਚਾਹ ਰੋਟੀ ਬਣਾ ਦਿਓ, ਫਿਰ ਤਾਂ ਜਮਾਂ ਹੀ ਜਾਨ ਨਿਕਲ ਜਾਂਦੀ ਆ, ਹੈ ਨਾ? ਫਿਰ ਤਾਂ ਘਰ ਵਾਲੇ ਦੇ ਮਗਰ ਪੈ ਜਾਂਦੀਆਂ ਵੀ ਤੁਸੀਂ ਠੇਕੇ ਦੇ ਵਿੱਚ ਨਹੀਂ ਕੀਤਾ ਸੀ ਚਾਹ ਰੋਟੀ ਦਾ, ਸਾਨੂੰ ਤਪਾਉਣੇ ਆ, ਹੈ ਨਾ? ਹੁਣ ਤਾਂ ਐਂ ਹੁੰਦਾ ਵੀ ਫਟਾਫਟ ਕਣਕ ਦਾ ਕੰਮ ਨਿਬੜੇ, ਢੋਲਾਂ ਵਾਲੀ ਢੋਲਾਂ 'ਚ ਪਵੇ, ਮੰਡੀ ਵਾਲੀ ਮੰਡੀ 'ਚ ਜਾਵੇ, ਤੂੜੀ ਤੰਦ ਸਾਂਭੀਏ ਤੇ ਘਰਾਂ ਦੀ ਕਰੀਏ ਸਫਾਈ, ਕਿਉਂਕਿ ਘਰ ਬਹੁਤ ਗੰਦੇ ਹੋ ਜਾਂਦੇ ਆ ਡਸਟ ਉੱਡ ਉੱਡ, ਹਨਾ? ਇਹੀ ਹੈ ਨਾ?
No, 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 no.
ਬਾਕੀ ਭਾਈ ਵੀਰ ਦੱਸ ਦੇਣਗੇ ਕਿ ਕਿੰਨੀਆਂ ਕੁ ਭੈਣਾਂ ਰਹਿ ਗਈਆਂ ਜਿਹੜੀਆਂ ਕਹਿੰਦੀਆਂ ਦਾਤੀ ਨੂੰ ਘੁੰਗਰੂ ਲਵਾ ਦੇ, ਹੈ ਨਾ?